ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਆਹ ਦੇਖ ਲਓ, ਇੱਥੇ ਆਪਾਂ ਕਰੀ ਸੀਗੀ ਦਵਾਈ, ਐਨ ਪੂਰੇ ਮਚਾ ਤੇ ਕੱਖ। ਇਹ ਆਹ ਦੇਖ ਲਓ, ਪੀਲੇ ਕਰਤੇ ਐਨ ਪੂਰੇ। ਮੱਕੀ ਵੀ ਬਹੁਤ ਸੋਹਣੀ ਆ, ਪੂਰੀ ਵਧੀਆ ਮੱਕੀ ਖੜੀ ਆ। ਤੇ ਵੀਹ ਪੱਚੀ ਵੀਹ ਕਿੱਲਿਆਂ ਦਾ ਖੇਤ ਆ ਉਰੇ, ਸਾਰੀ ਪੂਰੀ ਵਧੀਆ ਮੱਕੀ ਖੜੀ ਆ ਟੌਪ ਦੀ। ਬਸ ਕੱਖਾਂ ਦਾ ਸੀਗਾ ਇੱਥੇ, ਕੱਖ ਐਨ ਮਧੋਲ ਗਏ ਆ। ਆਹ ਦੇਖ ਲਓ, ਤੇ ਸਾਫ ਸੁਥਰਾ ਹੋ ਜਾਣ ਖੇਤ, ਚਲੋ ਫੇਰ ਕੋਈ ਦਿੱਕਤ ਨਹੀਂ ਹੁੰਦੀ ਹਨ। ਆਹ ਦੇਖ ਲਓ, ਸਾਰੇ ਸਿਆੜਾਂ 'ਚ ਪੂਰੇ ਵਧੀਆ ਕੱਖ ਮਰ ਗਿਆ। ਹੁਣ ਜਿਹੜੀ ਆਪਾਂ ਸਪਰੇਅ ਕਰਦੇ ਆ ਉਹ ਹੈਗੀ ਆ ਵੀ ਚਲੋ ਤਾਕਤ ਵਾਲੀ ਹੈਗੀ ਆ, ਵਧੀਆ ਅਸਰ ਕਰ ਜੂ ਹੁਣ ਉਹ ਉਹ ਵਾਲੀ। ਤੇ ਉਹਨੇ ਮੱਕੀ ਨੂੰ ਚੱਕ ਦੇਣਾ ਹੁਣ ਪੂਰਾ। ਤੇ ਮੱਕੀ ਠੀਕ ਆ, ਬਹੁਤ ਵਧੀਆ ਮੱਕੀ ਆ, ਕੋਈ ਐਉਂ ਨਹੀਂ ਹੈਗਾ। ਦੇਖ ਲੈ, ਰੰਗ ਰੂਪ ਵੀ ਸੋਹਣਾ। ਇਹਨੂੰ ਇੱਕ ਗੱਟੂ ਰਿਓ ਦਾ ਲਾਇਆ ਹਜੇ ਆਪਾਂ, ਕਿਉਂਕਿ ਅੱਧਾ ਕੁ ਪਹਿਲੇ ਪਾਣੀ ਨੂੰ ਲਾਇਆ ਸੀ, ਅੱਧਾ ਕੁ ਦੂਜੇ ਪਾਣੀ ਨੂੰ ਸੁੱਟਿਆ ਆ। ਮੀਂਹ ਤੋਂ ਬਾਅਦ ਸੈੱਟ ਨਹੀਂ ਹੋਇਆ ਇੱਥੇ, ਇੱਥੇ ਨਹੀਂ ਸੀ ਪਾਇਆ। ਹੁਣ ਆਪਾਂ ਨੈਨੋ ਯੂਰੀਆ ਦੇਤਾ ਵਿੱਚ, ਚਲੋ ਉਹ ਮੱਕੀ ਤੇ ਰਿਜ਼ਲਟ ਬਹੁਤ ਵਧੀਆ ਉਹਦਾ। ਤੇ ਬਾਕੀ ਚਲੋ, ਕਿਉਂਕਿ ਆਹ ਖੇਤ ਥੋੜਾ ਜਿਹਾ ਬਾਅਦ ਦਾ ਵਾ ਤੇ ਉਹ ਉੱਪਰਲਾ ਖੇਤ ਵੱਡਾ ਹੋਇਆ ਹੋਇਆ, ਉਹ ਇਹ ਤੋਂ ਪਹਿਲਾਂ ਥੋੜਾ ਲੱਗ ਗਿਆ ਸੀ। ਜਿਵੇਂ ਜਿਵੇਂ ਖੇਤ ਤਿਆਰ ਹੋਈ ਗਏ ਉਵੇਂ ਉਵੇਂ ਬੀਜੀ ਜਾਂਦੇ ਸੀ। ਤੁਹਾਨੂੰ ਪਤਾ ਫਸਲ ਦਾ ਤਾਂ ਇੱਕ ਦੋ ਦਿਨ ਦਾ ਵੀ ਫਰਕ ਆ, ਉਹ ਪੈ ਹੀ ਜਾਂਦਾ ਹਨਾ, ਕਿ ਵੀ ਜਿਵੇਂ ਜਿਵੇਂ ਬੀਜਿਆ ਹੋਇਆ ਉਵੇਂ ਉਵੇਂ ਫਰਕ ਤਾਂ ਪੈਂਦਾ ਹੀ ਆ। ਹੁਣ ਆਹ ਮੱਕੀ ਵੱਡੀ ਆ ਉਹਦੇ ਨਾਲੋਂ, ਦੇਖ ਲਓ ਕੱਦ ਦੇ ਵਿੱਚ ਵੀ, ਇਹ ਤੇ ਵੀ ਕੱਖਾਂ ਦਾ ਪੂਰਾ ਵਧੀਆ ਕੰਮ ਹੋਇਆ ਹੋਇਆ, ਐਨ ਪੂਰੇ ਜਾਲੇ ਪਏ ਆ। ਇਹ ਵੀ ਮੱਕੀ ਬੜੀ ਵਧੀਆ ਵਾ, ਸੋਹਣੀ ਆ ਮੱਕੀ ਇਹ। ਇਹ ਇਕਾਨਵੇਂ ਜ਼ੀਰੋ ਅੱਠ ਆ ਸਾਰੀ ਇੱਥੇ ਮੱਕੀ ਜਿੰਨੀ ਇਹ ਹੈਗੀ ਆ, ਇਹ ਇਕਾਨਵੇਂ ਜ਼ੀਰੋ ਅੱਠ ਆ ਸਾਰੀ। ਤੇ ਬਾਕੀ ਹੁਣ ਸਪਰੇਅ ਅੱਜ ਚੱਲਦੀ ਆ, ਉੱਥੇ ਵੀ ਚੱਲਦੇ ਆ, ਮਾਰਦੇ ਆ ਗੇੜਾ। ਹਾਂਜੀ, ਇਹ ਤੇ ਸਪਰੇਅ ਚੱਲਦੀ ਆ। ਇਹਦੇ ਨਾਲ ਆਪਾਂ ਉਹ ਇੱਕ ਸਪਰੇਅ ਇਹ ਤੇ ਸਕਿਪ ਕਰਤੀ, ਜਿਹੜੀ ਸੀਗੀ ਨਾ ਪਹਿਲੀ ਸਪਰੇਅ ਸੁੰਡੀ ਵਾਲੀ, ਉਹ ਨਹੀਂ ਆਪਾਂ ਇਹਦੇ ਤੇ ਕਰੀ ਹੈਗੀ। ਉਹ ਸਪਰੇਅ ਸਕਿਪ ਕਰਤੀ ਵੀ ਉਹ ਕਰਨੀ ਛੱਡਤੀ, ਕਿਉਂਕਿ ਹੁਣ ਅੱਜ ਉਦਣ ਕੱਖਾਂ ਵਾਲੀ ਕਰਤੀ ਸੀਗੀ। ਕੱਖਾਂ ਵਾਲੀ ਤਾਂ ਹਜੇ ਕਰੀ ਨੂੰ ਇੱਕ ਦੋ ਦਿਨ ਹੀ ਹੋਇਆ, ਤਾਂ ਕਰਕੇ ਹਜੇ ਹੈਗੇ ਆ ਵਿੱਚ।
ਤੇ ਇਹ ਤੇ ਹੁਣ ਉਹਦੇ ਕਰਕੇ ਆਪਾਂ ਨੇ ਨਾ ਉਹ ਉਹ ਸਪਰੇਅ ਕਰਨੀ ਬੰਦ ਕਰਤੀ ਸੀ, ਤਾਂ ਕਰਕੇ ਹੁਣ ਦੂਜੀ ਸਪਰੇਅ ਕਰੀ ਆ। ਜਿਹੜੀ ਹੁਣ ਕੱਲ੍ਹ ਤੁਹਾਨੂੰ ਐਡ ਪਾਈ ਸੀ, ਐਡ ਕਹਿਤਾ ਵੀ ਜਿਹੜੀ ਕੱਲ੍ਹ ਤੁਹਾਨੂੰ ਦੱਸਿਆ ਸਪਰੇਅ, ਉਹੀ ਹੁਣ ਸਿੱਧੀ ਉਹੀ ਕਰਤੀ ਇਹਦੇ ਤੇ। ਮੱਕੀ ਦਾ ਉਠਾਅ ਬਹੁਤ ਜ਼ਿਆਦਾ ਆ, ਇਹਦਾ ਛੋਟੀ ਆ, ਉਹ ਕਾਫੀ ਲੇਟ ਲਾਈ ਆ ਇਹ ਤਾਂ ਇਹ ਤਾਂ ਬਾਹਲੀ ਵੱਡੀ ਹਜੇ ਉਮਰ ਦੀ ਹੈ ਨਹੀਂ ਗੀ, ਤਾਂ ਕਿ ਸਕਿੱਪ ਕਰਤੀ ਵੀ ਉਹ ਕਿੱਥੇ ਹੁਣ ਉਹੀ ਦਵਾਈ ਕਰਾਂਗੇ, ਵੀ ਹੁਣ ਆਹ ਕਰ ਦਿੰਨੇ ਆ ਤੇ ਇਹ ਠੀਕ ਰਹੂਗੀ, ਇਹ ਕਰੀ ਹੋਈ। ਜੇ ਕੋਈ ਸਪਰੇਹਾਂ ਨਹੀਂ ਕਰੀ, ਯਾਨੀ ਕਿ ਪਹਿਲੀ ਸਪਰੇਅ ਹੋ ਰਹੀ ਆ ਅੱਜ ਸੁੰਡੀ ਵਾਲੀ ਹੋਈ, ਨਾਲ ਸੁੰਡੀ ਵਾਲੀ ਆ ਤੇ ਨਾਲ ਜਿਹੜੀਆਂ ਆਪਾਂ ਤਾਕਤ ਵਾਲੀਆਂ ਤੁਹਾਨੂੰ ਦੱਸਿਆ ਉਹ ਉਹ ਸਪਰੇਆਂ ਕਰ ਰਹੇ ਆ। ਤੇ ਪਰ ਇੱਕ ਗੱਲ ਹੈਗੀ ਆ, ਹਵਾ ਚੱਲਦੀ ਆ ਪਰ ਫਿਰ ਵੀ ਦੇਖੋ ਸਪਰੇਅ ਪੂਰੀ ਨਜ਼ਾਰੇਦਾਰ ਹੁੰਦੀ ਹੈ। ਤੇ ਪਹਿਲੀ ਸਪਰੇਅ ਆਪਾਂ ਇਹ ਤੇ ਕੈਂਸਲ ਕਰਤੀ ਸੀ, ਜਿਹੜੀ ਆਪਾਂ ਪ੍ਰੋਫੈਨੋਸੈਪਰ ਦੇ ਨਾਲ ਉਹ ਪਾਈ ਸੀ ਨਾ ਟਰਾਈਕੌਂਟੀਨੋ, ਉਹ ਇਹ ਤੇ ਕੈਂਸਲ ਸਕਿੱਪ ਕਰਤੀ ਵੀ ਸਿੱਧੀ ਇਹੀ ਕਰਤੀ ਤੇ ਉਹ ਛੱਡਤੀ ਵੀ ਉਹ ਮੈਂ ਕਿਹਾ ਰਹਿਣ ਦਿੰਦੇ ਆ ਤੇ ਇਹੀ ਕਰਵਾਤੀ ਸਿੱਧੀ। ਤੇ ਇਹਦੇ ਨਾਲ ਨਾਲ ਤਾਂ ਮੱਕੀ ਉਠਾਅ 'ਚ ਹੋ ਜੂ, ਪੂਰੇ ਜ਼ੋਰ ਤੇ ਹੋ ਜੂ, ਜੋਬਨ ਤੇ ਆਪਦੇ ਤੇ ਹਨਾ, ਤੇ ਨਾਲੇ ਚਲੋ ਸਹੀ ਹੋ ਜੂਗਾ। ਕਿਉਂਕਿ ਫਿਰ ਮੈਂ ਇਹਨੂੰ ਮੱਕੀ ਨੂੰ ਪਾਣੀ ਹੁਣ ਹੁਣ ਇਉਂ ਆ ਨਾ, ਚਲੋ ਕੱਖਾਂ ਵਾਲੀ ਤਾਂ ਆਪਾਂ ਨੂੰ ਗਿੱਲੇ ਗਿੱਲੇ 'ਚ ਕਰਨਾ ਮਜਬੂਰੀ ਹੁੰਦੀ ਆ, ਤੇ ਪਰ ਜਿਹੜੀ ਇਹ ਸਪਰੇਅ ਆ ਇਹ ਤਾਂ ਜਿੰਨੇ ਖੱਤੇ ਸੁੱਕੇ ਹੋਣ ਉਨੇ ਵਧੀਆ ਹੋ ਜਾਂਦੀ ਆ। ਸਪਰੇਅ ਦਾ ਨਜ਼ਾਰਾ ਬੰਨ ਦਿੰਦਾ ਇਹ ਪੰਪ ਯਾਰ, ਜਿੰਨੀ ਵਧੀਆ ਇਹਨਾਂ ਨਾਲ ਸਪਰੇਅ ਹੁੰਦੀ ਆ ਮੈਂ ਕਹਿੰਦਾ ਕਿਤੇ ਹੀ ਨਹੀਂ ਹੁੰਦੀ। ਗੱਲ ਹੈਗੀ ਆ ਹੁਣ ਆਪਾਂ ਯਾਰ ਦੇਖੋ, ਹੁਣ ਆ ਇਹ ਖੇਤ ਨੂੰ ਬਿਲਕੁਲ ਸੁੰਡੀ ਨਹੀਂ ਕਿਸੇ ਪੱਤੇ ਨੂੰ ਹਨਾ, ਕਿ ਇੱਕ ਵੀ ਸੁੰਡੀ ਦਾ ਨਿਸ਼ਾਨ ਦਿਖਾ ਦਿਓ ਮੈਨੂੰ, ਮੈਂ ਤੁਹਾਡੇ ਮੂਹਰੇ ਕਰ ਦੇਣਾ, ਤੁਸੀਂ ਦਿਖਾ ਸਕਦੇ ਹੋ ਹਨਾ ਵੀ ਜੇ ਇੱਕ ਵੀ ਸੁੰਡੀ ਦਾ ਨਿਸ਼ਾਨ ਹੋਵੇ। ਤੇ ਜੇ ਆਪਾਂ ਟਾਈਮਲੀ ਸਪਰੇਅ ਕਰੀ ਜਾਂਦੇ ਆ ਤਾਂ ਕਿਵੇਂ ਕੋਈ ਆਪ ਕਿਵੇਂ ਫਸਲ ਨੂੰ ਨੁਕਸਾਨ ਹੋ ਜੂ। ਹੁਣ ਆਪਾਂ ਅੱਜ ਇਹ ਤੇ ਸਪਰੇਅ ਕਰਤੀ, ਅੱਜ ਤੋਂ ਇਹ ਦਵਾਈ ਦਾ ਅਸਰ ਪੱਚੀ ਦਿਨ ਹਨਾ, ਪੱਚੀ ਦਿਨ, ਤੇ ਆਪਾਂ ਬਾਈ ਬਾਈ ਕੁ ਦਿਨਾਂ ਤੇ ਦੁਬਾਰਾ ਫੇਰ ਸਪਰੇਅ ਕਰ ਦਾਂਗੇ, ਠੀਕ ਨੀ, ਆਪੇ ਸਾਰੀ ਵਧੀਆ ਰਹੂਗੀ। ਤੇ ਹੁਣ ਜਿਹੜੀ ਦੂਜੀ ਵੀ ਮੱਕੀ ਆ ਉਹ ਤੇ ਵੀ ਸਾਰੀ ਤੇ ਮੈਂ ਐਵੇਂ ਹੀ ਕਰਿਆ ਵਾ ਵੀ ਪਹਿਲੇ ਟਾਈਮ ਨਾਲ ਸਪਰੇਆਂ ਸ਼ੁਰੂ ਕਰ ਲਈਆਂ ਤੇ ਟਾਈਮ ਨਾਲ ਹੀ ਸਾਰਾ ਕੁਝ ਉਹ ਹੋ ਗਿਆ ਹਨਾ, ਕਿ ਸੁੰਡੀ ਸਾਂਡੀ ਪੈਣ ਦਾ ਕੋਈ ਨਾਮ ਵੀ ਨਹੀਂ ਰਿਹਾ ਵੀ ਕਦੇ ਕਿਸੇ ਵੀ ਮੱਕੀ ਨੂੰ ਕੋਈ ਸੁੰਡੀ ਪੈ ਗਈ ਹੋਵੇ, ਬਿਲਕੁਲ ਵੀ ਨਹੀਂ ਹੈਗਾ ਵੀ ਕਦੇ। ਅੱਗੇ ਅੱਗੇ ਜ਼ਰੂਰ ਮੈਂ ਕਰ ਲੈਂਦਾ ਹੁੰਦਾ ਸੀ ਵੀ ਪੱਤਿਆਂ 'ਚ ਗਲੀਆਂ ਨਿਕਲ ਗਈਆਂ ਉਦੋਂ ਸਪਰੇਅ ਕਰੀਏ ਜਾਂ ਸੁੰਡੀ ਲੱਗੂ ਉਦੋਂ ਨਾ। ਮੂੰਗੀ ਵੀ ਜਿਹੜੀ ਹੁਣ ਆਪਣੀ ਅਗੇਤੀ ਮੂੰਗੀ ਬੀਜੀ ਹੋਈ ਸੀ ਉਹ 'ਤੇ ਵੀ ਆਪਾਂ ਕੋਰਾਜਨ ਮੂੰਗੀ 'ਤੇ ਸਪਰੇਅ ਕਰਤੀ ਆ, ਤੇ ਬਸ ਇਸੀ ਇਹੀ ਗੱਲਾਂ ਦਾ ਧਿਆਨ, ਹੋਰ ਕੀ ਆ। ਲਓ ਜੀ, ਅੱਜ ਰਾਣੀ ਸੁੰਦਰਾ ਵੀ ਖੋਲਤੀ। ਇਹ ਤਾਂ ਖੋਲਤੀ ਵੀ ਜੇ ਕੰਮ ਦਾ ਜ਼ੋਰ ਜ਼ਿਆਦੇ ਪੈ ਗਿਆ, ਚਲ ਆਪਦੇ ਤਾਂ ਇਹਦੇ ਨਾਲ ਵੱਢ ਲਾਂਗੇ, ਆਪ ਹੀ ਚਲਾ ਲਾਂਗੇ, ਤਾਂ ਖੋਲਤੀ ਇਹ ਵੀ। ਇਹਦੀ ਕਿਹੜਾ ਬਾਹਲੀ ਰਿਪੇਅਰ ਹੋਣ ਵਾਲੀ ਹੋਣੀ। ਕਿੰਨਾ ਕੁ ਕੰਮ ਹੋਣਾ ਬਾਈ?
ਆ ਵੀ ਤਾਂ ਹੈਗਾ ਵਾ।
ਕਿੰਨਾ ਕੁ ਫੇਰ ਵੀ?
ਬੈੱਡ ਬੁੱਡ ਵੀ ਵਿੰਗਾ ਹੋਇਆ ਸਾਰਾ।
ਬੈੱਡ ਕਰਨਾ ਵਿੰਗਾ ਹੋ ਗਿਆ,
ਪਤਾ ਨਹੀਂ ਪਤਾ ਨੀ ਕਾਹਦੇ ਨਾਲ ਕਰਤਾ।
ਸਿੱਧਾ ਹੋ ਜੂ।
ਬਾਹਰ ਕੱਢ ਕੇ ਪਤਾ ਲੱਗੂਗਾ ਤਾਂ।
ਜਿਹੜਾ ਕੁਝ ਵੀ ਪੈਂਦਾ ਸਾਰਾ ਇੱਕ ਵਾਢਿਓਂ ਦੇਖ ਕੇ ਕਰ ਹੀ ਦਈਏ ਰਿਪੇਅਰ। ਉਹੀ ਆ, ਤਸੱਲੀ ਹੋ ਜੂ, ਆਰਾਮ ਨਾਲ ਚੱਲੀ ਜਾਊ। ਨਾਲੇ ਮੂੰਗੀ ਵੱਢਾਂਗੇ, ਉਹ ਜੋ ਵੀ ਹੈਗਾ ਕਰ ਹੀ ਦਈਏ। ਨੋ ਨੋਟ ਕਰ ਲਓ, ਖੋਲ ਲਓ ਸਮਾਨ, ਨੋਟ ਕਰ ਲਓ, ਫਿਰ ਲੈ ਆਵਾਂਗੇ ਆਪਾਂ ਉੱਥੋਂ। ਕੱਚ ਨਾ ਛੱਡੀਏ, ਜਿਹੜਾ ਕੁਝ ਹੋਣ ਵਾਲਾ ਕਰ ਦਈਏ ਬਸ।
ਚੱਲਣਾ ਹੀ ਇਹਨੇ ਫੇਰ।
ਉਹੀ ਤਾਂ ਗੱਲ ਆ, ਫੇਰ ਟੈਨਸ਼ਨ ਫਰੀ ਹੋ ਕੇ ਚੱਲੀ ਜਾਓ। ਜੇ ਆਪਣਾ ਬੰਦਾ ਬੰਦਾ ਕੋਈ ਨਾ ਵੀ ਮਿਲਿਆ, ਆਪ ਚਲਾ ਲਿਆ ਕਰਾਂਗੇ ਯਾਰ।
ਆ ਭੈਣ ਚੋ ਚਲਾਈ ਵਾਲੇ ਚੱਕਰਾਂ ਤੇ ਹੋਈ ਆ ਇਹਨਾਂ ਦੀ।
ਅੱਛਾ,
ਉੱਨੀ ਸੌ ਚੱਕਰ ਤੇ ਚੱਲਦਾ ਹੁੰਦਾ।
ਤਾਂ ਹੀ ਤਾਂ ਹੀ ਉਹ ਹੋਇਆ ਉਹ ਵਿੰਗਾ।
ਤੇ ਸਭ ਕੁਛ ਤਾਂ ਹੀ ਭੰਨੀ ਗਈ ਆ ਇਹ।
ਹੂੰ
ਤੇ ਜਦੋਂ ਆਪਣੇ ਹਾਲੈਂਡ ਚੱਲਦੀ ਆ ਦੋ ਹਜ਼ਾਰ ਚੱਕਰ ਦੇ,
ਊਂ ਤਾਂ ਇਹ ਆਪਾਂ ਸੋਲਾਂ ਸੌ ਤੇ ਹੀ ਚਲਾਈ ਆ।
ਸੋਲਾਂ ਸੌ ਚੱਕਰ ਤੇ ਚੱਲਦੀ ਆ।
ਹਾਂ, ਉਹਨੂੰ ਉਹਨੂੰ ਪਤਾ ਹੀ ਨਹੀਂ ਸੀ ਲੱਗਦਾ ਯਾਰ, ਤਾਂ ਤਾਂ ਹੀ ਤਾਂ ਤਾਂ ਹੀ ਤਾਂ ਉਹਨੂੰ ਮਰਿਆ ਰਿਹਾ ਸਾਰਾ ਸੀਜ਼ਨ। ਇਹ ਤਾਂ ਆਪਣਾ ਕੰਮ ਹੀ ਬਾਹਲਾ ਕਰਿਆ ਹੋਇਆ ਕਰਕੇ ਚੱਲੀ ਗਈ। ਉਹੀ ਕਹਿੰਦਾ ਵੀ ਖੜਤ ਨਹੀਂ ਪਈ, ਇੱਕ ਦਿਨ ਹੀ ਉਹ ਸਟਾਫ ਆਕਰੀ ਟੁੱਟਿਆ, ਨਹੀਂ ਤਾਂ
ਇੰਨੇ ਚੱਕਰਾਂ ਦੇ ਹੁੰਦੀ ਨਹੀਂ ਕਦੇ ਫੜ।
ਵੀ ਚੱਲੀ ਗਈ, ਕਦੇ ਕੋਈ ਖੜਤ ਤਾਂ ਨਹੀਂ ਆਈ, ਵਾਢੀ ਵੀ ਸੋਹਣੀ ਕਰੀ ਗਈ। ਤੇ ਹੁਣ ਆਪਾਂ ਕੋਈ ਕੱਚ ਨਾ ਛੱਡੀਏ, ਜਿਹੜਾ ਕੋਈ ਪੈਣ ਵਾਲਾ ਪਾ ਦਈਏ ਇੱਕ ਵਾਢੇ। ਪੁਲੀਆਂ ਸੀਗਾ
ਪੁਲੀਆਂ ਤਾਂ ਦੇਖਣੀਆਂ ਲੱਗ, ਪੁਲੀਆਂ ਤਾਂ ਠੀਕ ਹੋਣਗੀਆਂ।
ਆ, ਮੈਂ ਕਿਹਾ ਵੀ ਨਹੀਂ ਤਾਂ ਫਿਰ ਉਹ ਵੀ ਉੱਥੇ ਨਾਲ ਹੀ ਖੰਨੇ ਦੇ ਆਵਾਂਗੇ।
ਕੱਲ੍ਹ ਨੂੰ ਤੈਨੂੰ ਦੇਖ ਕੇ ਦੇ ਦਾਂਗੇ ਸਾਰਾ ਕੁਛ।
ਹਾਂ, ਜਿਹੜਾ ਬੁਸ਼ ਬੁਸ਼ ਲਾਉਣੇ ਆ ਬਾਈ, ਉਹ ਵੀ ਉੱਥੇ ਫਿਰ ਨਾਲ ਹੀ ਲੈ ਆਵਾਂਗੇ। ਇਹਦੀ ਲਾਡੋ ਰਾਣੀ ਦੀ ਪੂਰੀ ਰਿਪੇਅਰ ਕਰਨੀ ਆ ਹੁਣ, ਪੂਰੀ ਠੋਕ ਕੇ। ਜੋ ਵੀ ਕੁਝ ਹੋਣ ਵਾਲਾ ਇਹਦਾ ਸਾਰਾ ਕੁਝ ਕਰ ਦੇਣਾ ਇੱਕ ਵਾਢਿਓ, ਕੁਝ ਨਹੀਂ ਛੱਡਣਾ। ਉਹ ਜੀ ਅੱਜ ਮੂੰਗੀ ਦੀ ਬਿਜਾਈ ਹੁੰਦੀ ਆ ਤੇ ਬੀਜਿਆ ਵਿਕਰਾਂਤ ਵੀ। ਹੁਣ ਪੰਜ ਤੇ ਕਰਿਆ ਮੈਂ ਜਿਹਨੂੰ ਮੰਗੂ, ਉੱਥੇ ਛੇ ਤੇ ਸੀਗਾ। ਬਹੁਤ ਠੀਕ।
ਆ ਡਾਕਰ ਖੱਤੇ ਦੇ ਵਿੱਚ ਨਾ ਉਹ ਖੱਤਾ ਡਾਕਰ ਆ, ਡਾਕਰ ਖੱਤਾ ਪਾਪੂ ਹੁਣੀ ਦੱਸਦੇ ਹੁੰਦੇ ਆ ਹਮੇਸ਼ਾ ਕਿ ਡਾਕਰ ਖੱਤਾ ਹਮੇਸ਼ਾ ਬੀਜ ਰੱਖ ਜਾਂਦਾ ਹੁੰਦਾ, ਕਿ ਉਹ 'ਚ ਥੋੜਾ ਵਧਾ ਕੇ ਬੀਜਣਾ ਚਾਹੀਦਾ। ਕਣਕ ਵੀ ਇੱਕ ਨੰਬਰ ਵਧਾ ਦਿੰਦੇ ਹੁੰਦੇ ਆ ਰੇਤ ਰੇਤਲੇ ਵਾਹਣ ਨਾਲੋਂ। ਤੇ ਹੁਣ ਇਹ 'ਚ ਪੰਜ ਤੇ ਕਰਤਾ, ਉਹ ਤੇ ਪਹਿਲਾਂ ਛੇ ਤੇ ਬੀਜ ਕੇ ਆਂਦਾ ਡਾਕਰ ਖੇਤ ਨਾ। ਤੇ ਵਿਕਰਾਂਤ ਮੂੰਗੀ ਬੀਜਣ ਲੱਗੇ ਹੋਏ ਆ ਅੱਜ ਬੀਜ ਤੇ ਅੱਠ ਨੌ ਕਿੱਲੇ ਜਿੰਨੇ ਕੁ ਬੱਤ ਆਏ ਸੀ ਨਾਲ ਦੀ ਨਾਲ ਵਾਹ ਕੇ ਗਿੱਲੇ ਗਿੱਲੇ ਦੇ ਵਿੱਚ ਬੀਜੀ ਜਾਂਦੇ ਆ। ਤੇ ਮਗਰੀ ਸੁਹਾਗਾ ਦੇ ਕੇ ਮਗਰੀ ਮਗਰ ਸਪਰੇਅ ਕਰੀ ਜਾਂਦੇ ਆ। ਇਹ ਸਪਰੇਅ ਦਾ ਵੀ ਚੱਲੀ ਜਾਂਦਾ ਕੰਮ ਨਾਲ। ਬਿਜਾਈ ਬਾਈ ਨੇ ਉਧਰ ਕਰਿਆ ਛੇ ਕਿੱਲੇ, ਦੋ ਕਿੱਲੇ ਉਹ ਕਰਤੇ ਤੇ ਆਹ ਕਰਤਾ ਖੱਤਾ। ਇੰਨੀ ਕੁ ਸਪਰੇਅ ਹੋ ਇੰਨਾ ਕੁ ਬੀਜਿਆ ਜਾਣਾ ਵਾ। ਤੇ ਚਲੋ ਬਾਕੀ ਕੱਲ ਨੂੰ ਬੀਜ ਦਾਂਗੇ। ਖੇਤ ਬਾਹੀ ਜਾਂਦਾ, ਪਿੱਤਰ ਵਾਹੁਣ ਲੱਗਿਆ ਹੋਇਆ ਤੇ ਮਗਰ ਇੱਕ ਟਰੈਕਟਰ ਸੁਹਾਗਾ ਦੇਈ ਜਾਂਦਾ। ਗੁਗਨੀ ਬਾਈ ਆ ਸਾਡਾ ਬੀਜਣ ਦੇ ਵਿੱਚ, ਇਹੀ ਬੀਜਦਾ। ਇਹ ਕਹਿੰਦਾ ਮੇਰੇ ਤੋਂ ਬਿਨਾਂ ਨਹੀਂ ਬਿਜਾਈ ਆਉਂਦੀ ਕਿਸੇ ਨੂੰ, ਗਾਲਾਂ ਕੱਢਣ ਲੱਗ ਜਾਂਦਾ ਜਦੀ ਜੇ ਕੋਈ ਹੋਰ ਬੀਜਣ ਲੱਗ ਜਾਵੇ। ਹਾਂ ਵਧੀਆ ਜੀ, ਤੁਸੀਂ ਦੱਸੋ? ਵਧੀਆ ਵਧੀਆ। ਹੁਣ ਚੱਲਦੇ ਆਂ ਆਪਾਂ ਉਧਰ ਸਪਰੇਅ ਕਰਦੇ ਆ ਜਿੱਥੇ ਉਹਨਾਂ ਕੋਲੇ, ਦੇਖੀਏ ਕਿੰਨਾ ਕੁ ਹੋ ਗਿਆ। ਦੇਖ ਲਓ ਮੂੰਗੀ ਆਪਾਂ ਬੀਜਤੀ ਵੀਰੇ, ਮੂੰਗੀ ਬੀਜ ਕੇ ਦੇਖੋ ਇਹ ਕੋਈ ਬਾਹਲੇ ਵੀਰ ਕਹਿਣਗੇ ਸੁਹਾਗ ਵੀਰੇ ਅਸੀਂ ਦਿੰਨੇ ਹੀ ਆ, ਠੀਕ ਆ। ਆ ਸੁਹਾਗਾ ਦੇਤਾ, ਸੁਹਾਗਾ ਦੇਣ ਤੋਂ ਬਾਅਦ ਹੁਣ ਕਰਨ ਲੱਗਿਆ ਸਪਰੇਅ ਸਟੌਂਪ ਦੀ। ਉਹ ਦੇਖ ਲਓ ਨਮਾਉਂਦਾ ਆਉਂਦਾ ਟਟਾ ਪੂਰਾ ਹੈਗੀ ਆ ਨਾ ਦਵਾਈ ਹਰੀ ਹਰੀ ਪੂਰੀ, ਦੇਖ ਲਓ ਐਨ ਗਿੱਲਾ ਕਰ ਦੇਣਾ ਇਹਨੇ, ਐਨ ਪੂਰਾ ਐਨ ਪੂਰਾ ਖੱਤਾ ਗਿੱਲਾ ਕਰ ਦਿੰਦਾ। ਦੇਖ ਲਓ ਜਿੱਥੇ ਤੱਕ ਦਵਾਈ ਜਾਂਦੀ ਆ ਉਹ ਦੇਖ ਲਓ ਵੀ ਉੱਥੇ ਤੱਕ ਦਵਾਈ ਗਈ ਆ, ਉਹ ਆਡੀ ਫੋਨ 'ਚ ਵੀ ਨਿਗਾਹ ਪੈਂਦੀ ਆ। ਉਹ ਦੇਖ ਲਓ ਆ ਇੱਥੇ ਤੱਕ, ਤੇ ਉਹ ਜਿਹੜਾ ਉਦੋਂ ਪਰਾਂ ਵਾ ਉਹ ਚਿੱਟਾ ਹੋਇਆ, ਜਿੰਨੇ 'ਚ ਰਹਿੰਦੀ ਆ ਉਹਨੂੰ ਐਨ ਪੂਰਾ ਗਿੱਲਾ ਕਰ ਦੇ। ਦੇਖ ਪੂਰਾ ਮਿਣ ਕੇ ਜਗ੍ਹਾ ਕਰੀਦੀ ਆ, ਇਉਂ ਨਹੀਂ ਹੈਗਾ ਕਿ ਨਾ ਮਿਣੀਏ, ਪੂਰੀ ਮਿਣ ਕੇ। ਆਪਣਾ ਕੀਲਾ ਵਾ, ਕੀਲੇ 'ਚ ਇੱਕ ਗੇੜਾ ਆ, ਦੂਜਾ ਵਾ, ਬਸ ਸਾਢੇ ਤਿੰਨ ਗੇੜੇ ਮਸਾਂ ਆਉਣੇ ਆ। ਉਧਰ ਵੱਟਾਂ ਪਾਈ ਜਾਂਦੇ ਆ ਸੁਹਾਗਾ ਦੇ ਕੇ, ਬੰਦੇ ਲੱਗੇ ਆ ਵੱਟਾਂ ਤੇ ਕੋਏ ਬੰਦ ਕਰਨ। ਉਧਰ ਜੌਂਡੀਅਰ ਸੁਹਾਗਾ ਦੇਣ ਲੱਗਿਆ ਹੋਇਆ ਪੂਰਾ। ਇਹ ਖੱਤਾ ਪੂਰਾ ਗਿੱਲਾ ਸੀ ਸਵੇਰੇ, ਬਾਹ ਬਾਹ ਕੇ ਸੁਕਾਇਆ ਵਾ। ਦੇਖ ਲਓ ਕਿ ਡਾਕਰ ਜ਼ਮੀਨ ਦਾ ਇਹ ਹੋ ਜਾਂਦਾ ਕਿ ਇਹ ਗਰਦਾ ਵੀ ਉੱਡਣ ਲੱਗ ਗਿਆ ਪੂਰਾ। ਕਿੱਲਾ ਸੀਗਾ ਪੂਰਾ, ਕਿੱਲੇ 'ਚ ਸਾਢੇ ਤਿੰਨ ਗੇੜੇ ਮਸਾਂ ਆਏ। ਤੇ ਉਹੀ ਗੱਲ ਆ ਕਿ ਜੇ ਇਹ ਨਾ ਹੁੰਦਾ ਤਾਂ ਕੀ ਹੁੰਦਾ। ਹੁਣ ਤਾਂ ਐਵੇਂ ਹੀ ਲੱਗਦਾ ਰਹਿੰਦਾ ਵੀ ਯਾਰ ਇੰਨੀ ਸਪਰੇਅ। ਅੱਜ ਦੇਖ ਲਓ, ਜਿੱਦਣ ਤੋਂ ਮੀਂਹ ਹਟਿਆ ਉਦਣ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਪਰੇਅ ਚੱਲ ਰਹੀ ਹੈ ਮੱਕੀ ਤੇ, ਮੂੰਗੀ ਤੇ, ਕਦੀ ਕਿਵੇਂ ਕਦੀ ਕਿਵੇਂ, ਯਾਨੀ ਕਿ ਹਜੇ ਰੋਜ਼ ਸਪਰੇਅ ਚੱਲ ਰਹੀ ਹੈ, ਹਜੇ ਵੀ ਚੱਲਣੀ ਹੈ ਕਿੰਨੀ ਦਿਨ। ਐਨ ਪੂਰਾ ਆਜ਼ਾਦ ਬੰਦਾ ਆਪਣਾ ਐਨ ਟ੍ਰੇਨਡ ਹੋ ਗਿਆ ਇਹਦਾ ਪੰਪ ਦਾ। ਚੱਕ ਠੋਕ। ਵਿਊ ਦੇਖੋ ਮਗਰ ਕਿੰਨਾ ਸੋਹਣਾ ਹੁੰਦਾ ਹੁੰਦਾ ਨਾ ਇਸ ਟਾਈਮ ਤਾਂ। ਸਹੀ ਗੱਲ ਆ ਵੀ ਇਸ ਟਾਈਮ ਪੰਜਾਬ ਵਰਗਾ ਨਾ ਇੰਨਾ ਵਿਊ ਸੋਹਣਾ ਮੈਨੂੰ ਨਹੀਂ ਲੱਗਦਾ ਕਿਤੇ ਹੁੰਦਾ ਵਾ। ਬਾਹਲਾ ਸੋਹਣਾ ਲੱਗਦਾ ਇਸ ਟਾਈਮ ਤਾਂ ਬਾਈ। ਸਪਰੇਅ ਕਰਤੀ, ਵੱਟਾਂ ਪਾਤੀਆਂ, ਕੋਏ ਬੰਦ ਕਰਤੇ, ਖਾਲ ਪਾਤੇ, ਸਾਰਾ ਕੰਮ ਹੋ ਗਿਆ ਅੱਜ। ਇਹ ਖੱਤੇ ਦਾ ਨਿਬੜ ਗਿਆ। ਮੇਲਾ ਐਨ ਪੂਰਾ ਗਿੱਲਾ ਕਰੀ ਜਾਂਦਾ ਮੇਰੇ ਵੀਰਿਓ। ਤੇ ਸਪਰੇਅ ਦਾ ਇੱਕ ਬਾਈ ਕਹਿੰਦਾ ਸਾਰਾ ਕੁਝ, ਮੈਨੂੰ ਹਾਸਾ ਵੀ ਆਵੇ, ਕਹਿੰਦਾ ਯਾਰ ਇਹੀ ਕੁਝ ਦਿਖਾਈ ਜਾਂਦੇ ਆ ਵੀ ਤੂੰ ਕਿਹੜਾ ਵੀ ਕੋਈ ਅਨੋਖਾ ਕੰਮ ਕਰਦਾ ਹਨਾ, ਵੀ ਸਾਰੇ ਵੀਰ ਹੀ ਖੇਤੀ ਕਰਦੇ। ਤਾਂ ਮੈਂ ਕਿਹਾ ਯਾਰ ਇਹੀ ਚੀਜ਼ਾਂ ਤਾਂ ਦਿਖਾਉਣੇ ਆ ਵੀ ਆਪਾਂ ਵੀ ਆਪਾਂ ਕਿਹੜਾ ਕੁਝ ਗਲਤ ਦਿਖਾ ਰਹੇ ਆ ਹਨਾ, ਕਿ ਹੋਰ ਹੁਣ ਵੱਖਰਾ ਕੀ ਦਿਖਾ ਦਈਏ, ਠੀਕ ਨੀ।
ਕਹਿੰਦਾ ਤੂੰ ਵੀ ਤੂੰ ਕੀ ਅਨੋਖਾ ਕੰਮ ਕਰਦਾ ਵਾ, ਵੀ ਸਾਰੇ ਹੀ ਖੇਤੀ ਕਰਦੇ ਆ, ਸਾਰੇ ਹੀ ਮੱਕੀ ਬੀਜਦੇ ਆ, ਸਾਰੇ ਹੀ ਸਾਰਾ ਕੁਝ ਕਰਦੇ ਆ। ਤਾਂ ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਵੀ ਆਪਾਂ ਤਾਂ ਇਹੀ ਕੁਝ ਦਿਖਾਉਣਾ ਵਾ। ਮੈਂ ਕਿਹਾ ਵੀਰ ਜੇ ਤੈਨੂੰ ਤੈਨੂੰ ਨਹੀਂ ਪਸੰਦ ਤਾਂ ਮੈਨੂੰ ਬਲੌਕ ਕਰ ਦੇ ਯਾਰ, ਤੇਰੇ ਮੂਹਰੇ ਵੀ ਨਹੀਂ ਕਦੀ ਆਊਗੀ ਮੇਰੀ ਆਈਡੀ, ਹਨਾ। ਤੇ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ ਵੀ ਭਾਈ ਬਲੌਕ ਕਰ ਦਈਦਾ ਹੁੰਦਾ। ਜਿਹੜੇ ਹੁਣ ਮੈਨੂੰ ਵੀ ਜਿਹਦੀ ਵੀਡੀਓ ਨਹੀਂ ਪਸੰਦ ਆਪਾਂ ਦੇਖਦੇ ਹੀ ਨਹੀਂ ਹੈਗੇ, ਕਿਵੇਂ ਦੇਖ ਲਾਂਗੇ ਹਨਾ ਵੀ ਵੀਡੀਓ ਜਿਹਦੀ ਨਹੀਂ ਪਸੰਦ ਨਾ ਸਹੀ। ਪਰ ਜਿਨ੍ਹਾਂ ਦੀਆਂ ਪਸੰਦ ਆ ਵੀਰ, ਉਹਨਾਂ ਦੀਆਂ ਤਾਂ ਆਪਾਂ ਪਹਿਲ ਦੇ ਆਧਾਰ ਤੇ ਸਵੇਰੇ ਸਾਝਰੇ ਜਦੋਂ ਵੀ ਉਹ ਪਾਉਂਦੇ ਆ ਵੀਡੀਓ, ਜਿਨ੍ਹਾਂ ਦੀਆਂ ਪਸੰਦ ਆ, ਜਿਹੜੀਆਂ ਮੈਂ ਰੈਗੂਲਰ ਵੀਡੀਓ ਜਿਨ੍ਹਾਂ ਜਿਨ੍ਹਾਂ ਦੀਆਂ ਦੇਖਦਾ, ਸਾਝਰੇ ਆਈਆਂ ਹੁੰਦੀਆਂ ਪੂਰੀਆਂ ਵੀਡੀਓ। ਜਦੋਂ ਵੀ ਉਹ ਪਾਉਂਦੇ ਆ ਟਾਈਮ ਨਾਲ ਆਈ ਜਾਂਦਾ, ਸਾਜ ਟਾਈਮ ਨਾਲ ਦੇਖ ਲਈਦੀਆਂ ਭਰਾਵਾ, ਹੋਰ ਕੀ ਆ। ਆਪਾਂ ਕਦੇ ਛੱਡੀ ਨਹੀਂ ਵੀਡੀਓ, ਜਿਨ੍ਹਾਂ ਦੀਆਂ ਦੇਖਦੇ ਆ ਉਹਨਾਂ ਦੀ ਦੇਖਦੇ ਆ, ਇਹ 'ਚ ਕਿਹੜੀ ਗੱਲ ਆ। ਤੇ ਹਾਂ ਜੇ ਜੇ ਵੀਰੇ ਦੇਖੋ ਐਂ ਹੁੰਦਾ ਕਿ ਜਿਹਨੂੰ ਨਹੀਂ ਪਸੰਦ ਉਹ ਨਾ ਦੇਖੋ, ਕੌਣ ਧੱਕੇ ਨਾਲ ਥੋੜੀ ਨਾ ਵੀਡੀਓ ਉਹ ਮੂਹਰੇ ਆਉਂਦੀ ਆ ਵੀ ਉਹ ਕਹਿੰਦੀ ਆ ਵੀ ਮੈਨੂੰ ਪਲੇ ਜੇ ਨਾ ਕੀਤਾ ਤਾਂ ਮੈਂ ਤੁਹਾਡੇ ਫੋਨ ਨੂੰ ਹੈਕ ਕਰ ਦੂੰਗੀ। ਨਹੀਂ ਨਾ, ਪਲੇ ਕਰੋਗੇ ਤਾਂ ਪਲੇ ਹੋਣੀ ਆ, ਨਹੀਂ ਪਲੇ ਕਰੋਗੇ ਤਾਂ ਨਹੀਂ ਹੋਣੀ ਪਲੇ, ਠੀਕ ਨੀ। ਤੇ ਇਸ ਕਰਕੇ ਵੀਰੇ ਇਸ ਜਿਹੀਆਂ ਗੱਲਾਂ ਤੋਂ ਦੂਰ ਹੀ ਰਹੋ ਕਿ ਪਲੇ ਕਰਨ ਦੀ ਲੋੜ ਹੀ ਨਹੀਂ, ਵੀਡੀਓ ਨਾ ਦੇਖੋ। ਮੈਂ ਤਾਂ ਕਹਿੰਦਾ ਹੀ ਨਹੀਂ ਵੀ ਮੇਰੇ ਤੋਂ ਸੋਹਣੀ ਵੀਡੀਓ ਬਣਦੀ ਆ ਵੀ ਮੈਂ ਕੁਛ ਅਲੱਗ ਕਰਦਾ। ਮੈਂ ਤਾਂ ਆਪ ਵੀਰਾਂ ਨੂੰ ਜਿਹੜੇ ਮੈਨੂੰ ਦੇਖਦੇ ਆ ਵੀਰ, ਮੈਂ ਤਾਂ ਉਹਨਾਂ ਨੂੰ ਵੀ ਕਹਿ ਦੇਣਾ ਵੀਰ ਯਾਰ ਵੀ ਕੀ ਰੋਜ਼-ਰੋਜ਼ ਉਹੀ ਵੀਡੀਓ ਪਾਈ ਜਾਈਏ ਹਨਾ, ਵੀ ਵੀ ਕੰਮ ਤਾਂ ਉਹੀ ਹੁੰਦਾ, ਸਾਰੇ ਵੀਰ ਆਪਾਂ ਇਹੀ ਕੰਮ ਕਰਦੇ ਆ ਹਨਾ। ਤੇ ਪਰ ਬਹੁਤ ਵੀਰ ਹੁਣ ਕਈ ਵੀਰ ਮੈਨੂੰ ਕਹਿ ਦਿੰਦੇ ਆ ਵੀਰੇ ਵੀ ਆਪਾਂ ਤਾਂ ਕਰਦੇ ਤਾਂ ਹੈਗੇ ਆ ਪਰ ਵੀਰੇ ਆਲੂਆਂ ਦਾ ਸਾਨੂੰ ਜਾਣਕਾਰੀ ਮਿਲ ਜਾਂਦੀ ਆ। ਜਿਹੜੇ ਵੀਰ ਮੈਂ ਵੀ ਯਾਰ ਬਹੁਤ ਫਸਲਾਂ ਦਾ ਬਾਰੇ ਦੇਖਦਾ, ਮੈਂ ਵੀ ਇਹਦੇ ਵਿੱਚ ਕੀ ਆ ਹੁਣ ਮੈਂ ਆ ਮੈਂ ਮੈਨੂੰ ਜੇ ਕੋਈ ਨਹੀਂ ਪਤਾ ਲੱਗਦਾ ਮੈਂ ਵੀ ਹੁਣ ਕਿਸੇ ਨੂੰ ਕਿਸੇ ਨੂੰ ਪੁੱਛ ਲੈਣਾ। ਇਹ 'ਚ ਕਿਹੜੀ ਆ, ਮੇਰਾ ਭਰਾ ਜਗਤਾਰ ਵੀਰਾ ਸੁਧਾਰ ਤੋਂ, ਉਹਦੇ ਨਾਲ ਗੱਲ ਕਰਦਾ ਵਾਂ, ਕੁਛ ਵੀ ਨਹੀਂ ਪਤਾ ਲੱਗਦਾ ਨਾ ਵੀ ਵੀਰੇ ਆਹ ਕਿਵੇਂ ਕਰ ਲਈਏ, ਤੇ ਜਗਤਾਰ ਆ, ਜੋਤ ਆ ਕਢਾਣੀ ਤੋਂ, ਉਹਨੂੰ ਪੁੱਛ ਦਿੰਦਾ ਵਾਂ। ਜਿਹੜੇ ਯਾਰ ਵੀਰ ਮੈਨੂੰ ਪਤਾ ਵਾ ਵੀ ਹਾਂ ਆਪਾਂ ਪੁੱਛ ਕੇ ਕਰ ਸਕਦੇ ਹਾਂ, ਉਹ 'ਚ ਪੁੱਛ ਹੀ ਜਾਈਦਾ, ਇਹ 'ਚ ਕਿਹੜੀ ਗੱਲ ਆ। ਤੇ ਪਰ ਇਹ ਤਾਂ ਨਹੀਂ ਹੈਗਾ ਕਿ ਹਾਂ ਕੋਈ ਵੀ ਗਲਤ ਗੱਲ ਆ ਕਿਸੇ ਨੂੰ ਪੁੱਛਣਾ ਜਾਂ ਕਿਸੇ ਨੂੰ ਕੁਛ ਦੱਸਣਾ, ਨਹੀਂ ਗਲਤ ਗੱਲ। ਆਪਾਂ ਤਾਂ ਵੀਰ ਪੂਰਾ ਖੁੱਲ੍ਹੇ ਦਿਲ ਨਾਲ ਦੱਸੀਦਾ ਵਾ, ਖੁੱਲ੍ਹੇ ਦਿਲ ਨਾਲ ਪੁੱਛੀਦਾ, ਕਿਉਂਕਿ ਕਿਸੇ ਤੋਂ ਪੁੱਛਣ ਨਾਲ ਆਪਾਂ ਛੋਟੇ ਨਹੀਂ ਹੋਣ ਲੱਗੇ, ਆਪਣੀ ਵੀ ਨੌਲੇਜ ਵਧੂਗੀ ਤੇ ਅਗਲੇ ਦੀ ਵੀ ਨੌਲੇਜ ਵੱਧ ਜਾਂਦੀ ਆ ਜੇ ਆਪਾਂ ਕਿਸੇ ਤੋਂ ਪੁੱਛ ਲੈਂਦੇ ਹਾਂ, ਪੁੱਛਦੇ ਹਾਂ, ਦੱਸਦੇ ਹਾਂ ਨਾ ਕਿ ਇਹ 'ਚ ਕੋਈ ਗੱਲ ਨਹੀਂ ਹੈਗੀ। ਉਹ ਉਹਦੇ ਆਪਣਾ ਫਾਰਮ ਦੀਂਦਾ ਤੇ ਇਹਦੇ ਇਹ 'ਚ ਕੋਈ ਗਲਤ ਗੱਲ ਨਹੀਂ ਹੈਗੀ ਕਿਸੇ ਤੋਂ ਪੁੱਛਣਾ, ਕਿਸੇ ਤੋਂ ਕੁਝ ਦੱਸਣਾ। ਤੇ ਹਾਂ ਜਿਹਨੂੰ ਨਹੀਂ ਪਸੰਦ ਉਹ ਨਾ ਦੇਖੋ ਯਾਰ ਵੀ ਹਨਾ। ਤੇ ਪਰ ਆਪਾਂ ਤਾਂ ਖੇਤੀ ਕਰਦੇ ਹਾਂ, ਇਹੀ ਕੁਝ ਦਿਖਾ ਸਕਦੇ ਹਾਂ। ਹੁਣ ਮੈਂ ਇਹਦੇ ਵਿੱਚ ਕੀ ਦਿਖਾਉਣ ਲੱਗ ਜਾਂ, ਹੋਰ ਹੋਰ ਤਾਂ ਮੇਰੇ ਪੱਲੇ ਹੈ ਨਹੀਂ ਕੱਖ ਵੀ ਮੈਂ ਕੁਝ ਦਿਖਾ ਦੇਵਾਂ। ਤੇ ਕਹਿੰਦਾ ਦਿਖਾਵਾ, ਮੈਂ ਤਾਂ ਦਿਖਾਵਾ ਵੀਰੇ ਅੱਜ ਤੱਕ ਕਰਿਆ ਹੀ ਨਹੀਂ ਕਦੇ ਕੋਈ ਦਿਖਾਵਾ। ਸਾਰੇ ਵੀਰਾਂ ਨੂੰ ਕਹਿ ਦੇਣਾ ਵੀ ਭਾਈ ਵੀਰੇ ਆਹ ਚੀਜ਼ ਲੋਨ 'ਤੇ ਲਈ ਆ, ਆਹ ਚੀਜ਼ ਐਵੇਂ ਲਈ ਆ, ਆਹ ਚੀਜ਼ ਐਵੇਂ ਲਈ ਆ, ਤੇ ਇਹਦੇ ਵਿੱਚ ਕੀ ਦਿਖਾਵਾ। ਕਦੇ ਆਪਾਂ ਤਾਂ ਕੋਈ ਦਿਖਾਵੇ ਆ ਦਿਖਾਵੇ ਵੇਸ ਵਾਲੀ ਤਾਂ ਕਦੇ ਕੋਈ ਗੱਲ ਹੀ ਨਹੀਂ ਕਰੀ ਅੱਜ ਤੱਕ ਵੀ ਕਦੇ ਕੋਈ ਦਿਖਾਵਾ ਕਰਿਆ ਹੋਵੇ। ਬਿਲਕੁਲ ਜ਼ੀਰੋ ਪਰਸੈਂਟ ਆਪਾਂ ਦਿਖਾਵੇ ਤੋਂ ਦੂਰ ਆ, ਠੀਕ ਨੀ।
ਤੇ ਬਸ ਹੁਣ ਇਹਦੇ ਵਿੱਚ ਹੁਣ ਜਿਹਨੂੰ ਮਿਰਚ ਲੱਗਦੀ ਆ ਲੱਗ ਜਵੇ, ਜਿਹਨੂੰ ਦੇਖ ਕੇ ਚੱਜ ਨਾਲ ਲੱਗੇ ਸਮਾਂ ਤੇ ਵਧੀਆ ਵਾ। ਤੇ ਆਪਾਂ ਤਾਂ ਕਿਸੇ ਨੂੰ ਕਦੇ ਕਹਿੰਦੇ ਹੀ ਨਹੀਂ ਕੁਛ ਵੀ ਦਿਖਾਵੇ ਵਾਲੀ ਗੱਲ ਕਰਨੀ ਆ, ਹਨਾ। ਤੇ ਜਿੰਨੀ ਕੁ ਮੈਂ ਤਾਂ ਕਹਿੰਦਾ ਹੀ ਨਹੀਂ ਕਿ ਆਪਾਂ ਨੂੰ ਕੋਈ ਨੌਲੇਜ ਆ ਖੇਤੀ ਦੀ, ਆਪਾਂ ਤਾਂ ਇਹ ਕਹਿੰਦੇ ਆ ਕਿ ਜਿੰਨੀ ਕੁ ਮੈਨੂੰ ਮਾੜੀ ਮੋਟੀ ਵੀ ਜਿੰਨੀ ਕੁ ਹੈਗੀ ਆ, ਮੈਂ ਨਾ ਕਿਸੇ ਨੂੰ ਇਹ ਕਹਿਣਾ ਕਿ ਵੀਰੇ ਇਹ ਤੁਸੀਂ ਕਰੋ ਜੋ ਕੁਝ ਮੈਂ ਕਰ ਰਿਹਾ। ਅੱਗੇ ਮੈਂ ਮੱਕੀ ਤੇ ਬਿਲਕੁਲ ਖਰਚਾ ਨਹੀਂ ਸੀ ਕਰਦਾ, ਮੈਂ ਵੀ ਇਕੱਲੀਆਂ ਸੁੰਡੀ ਵਾਲੀਆਂ ਸਪਰੇਆਂ ਹੀ ਕਰਦਾ ਹੁੰਦਾ ਸੀ ਬਸ, ਇੱਕ ਸੁੰਡੀ ਵਾਲੀ ਸਪਰੇਅ ਨਾਲ ਯੂਰੀਆ ਘੋਲ ਕੇ ਪਾ ਦੇਣਾ। ਪਰ ਐਤਕੀ ਮੈਂ ਸੋਚਿਆ ਵਾ ਵੀ ਐਤਕੀ ਖਰਚਾ ਕਰਕੇ ਦੇਖਣਾ ਵਾ। ਅੱਗੇ ਅੱਜ ਤੱਕ ਮੈਂ ਸੁੰਡੀ ਵਾਲੀ ਸਪਰੇਅ ਤੋਂ ਬਿਨਾਂ ਕੁਝ ਨਹੀਂ ਪਾਇਆ, ਪਰ ਐਤਕੀ ਮੈਂ ਸੋਚਿਆ ਹੋਇਆ ਕਿ ਖਰਚਾ ਕਰਨਾ ਹੀ ਕਰਨਾ ਵਾ ਸਪਰੇਅ ਤੇ, ਵੀ ਖਰਚਾ ਕਰਕੇ ਹੀ ਮੱਕੀ ਨੂੰ ਦੇਖਣਾ ਵੀ ਕਿੰਨਾ ਝਾੜ ਵੱਧਦਾ ਵਾ, ਠੀਕ ਨੀ। ਜੇ ਖਰਚਾ ਕਰਕੇ ਜੇ ਖਰਚਾ ਕਰਕੇ ਆਪਣਾ ਚਾਰ ਪੰਜ ਕੁਆਂਟਲ ਕਿੱਲੇ ਦਾ ਝਾੜ ਵੱਧ ਗਿਆ, ਜੇ ਹਜ਼ਾਰ ਰੁਪਈਏ ਆਪਾਂ ਖਰਚਾ ਕਰ ਲਿਆ ਤਾਂ ਮੈਂ ਨਹੀਂ ਕਹਿੰਦਾ ਉਹ ਮਾੜਾ ਵਾ, ਕਰ ਲੈਣਾ ਚਾਹੀਦਾ ਹਨਾ। ਕਿ ਜਿਹੜੀ ਚੀਜ਼ ਤੇ ਕਰ ਸਕਦੇ ਆ ਮੱਕੀ ਨੂੰ ਜਿਹੜੀ ਚੀਜ਼ ਦੀ ਲੋੜ ਆ ਆਪਾਂ ਉਹੀ 'ਚ ਆਪਾਂ ਡਾਈ ਵੀ ਤਾਂ ਇੱਕ ਗੱਟੂ ਪਾਇਆ ਡੀਏਪੀ। ਆਹ ਦੇਖ ਲਓ ਹੁਣ ਮੱਕੀ ਆ ਪੂਰੀ ਸੋਹਣੀ ਖੜੀ ਆ ਨਾ, ਸਪਰੇਅ ਕਰੀ ਸੀ ਕੱਖ ਦੇ ਲਓ ਲੈ ਐਨ ਮੱਚ ਗਏ, ਪੂਰੇ ਮੱਚ ਗਏ ਲੈ, ਸਾਰੇ ਮੱਚੀ ਜਾਂਦੇ ਕੱਖ। ਸਾਫ ਸੁਥਰਾ ਹੋ ਗਿਆ ਖੱਤਾ, ਆਪੇ ਫਿਰ ਮੱਕੀ ਨੂੰ ਗਰੋਥ ਹੋਣ ਲੱਗ ਜਾਣੀ। ਦੇਖ ਲਓ ਮੱਕੀ ਪੂਰੀ ਸੋਹਣੀ ਖੜੀ ਆ ਨਾ ਮੱਕੀ ਵੀ। ਇਹ ਆਪਣੀ ਅਠਾਰਾਂ ਨੜਿਨਵੇਂ ਆ ਇਹ ਇਹ ਮੱਕੀ ਆ ਜਿਹੜੀ, ਹਾਂ ਅਠਾਰਾਂ ਨੜਿਨਵੇਂ ਆ, ਅਠਾਰਾਂ ਨੜਿਨਵੇਂ ਨਵਾਂ ਵੀ ਆਇਆ ਨਾ, ਹਾਂ ਅਠਾਰਾਂ ਨੜਿਨਵੇਂ ਵੀ ਆ ਇਹ। ਇਹ ਲੱਗੀ ਹੋਈ ਆਪਣੀ ਸਤਾਰਾਂ ਫਰਵਰੀ, ਹਾਂ ਸਤਾਰਾਂ ਫਰਵਰੀ ਦੀ ਲੱਗੀ ਆ ਬਜਾਨ ਦੇ ਦੀ। ਬਸ ਇਦੂ ਅਗੇਤੀ ਆਪਣੇ ਕੋਲੇ ਮੱਕੀ ਹੈ ਨਹੀਂ, ਇਹੀ ਸਭ ਤੋਂ ਅਗੇਤੀ ਆ। ਹੁਣ ਤੁਸੀਂ ਦੇਖ ਲਓ ਇਹਨੂੰ ਕੋਈ ਸੁੰਡੀ ਨਹੀਂ ਪਈ ਹੋਈ। ਜੇ ਆਪਾਂ ਟਾਈਮਲੀ ਦਵਾਈ ਕਰੀ ਆ ਤਾਂ ਟਾਈਮਲੀ ਕਰਕੇ ਤਾਂ ਬਿਲਕੁਲ ਸੁੰਡੀ ਨਹੀਂ ਹੈਗੀ, ਠੀਕ ਨੀ, ਐਨ ਸਾਫ ਸੁਥਰੀ ਪਈ ਆ ਪੂਰੀ ਵਧੀਆ। ਤੇ ਉਹਦੇ ਕਰਕੇ ਵੀਰੇ ਆਪਾਂ ਤਾਂ ਖਰਚਾ ਕਰਨ ਲੱਗੇ ਆ ਕਿ ਕਈ ਵੀਰ ਦਾ ਮੈਸੇਜ ਕਮੈਂਟ ਸੀਗੇ ਕਿ ਵੀਰੇ ਵੀ ਇੰਨਾ ਵੀ ਇੰਨਾ ਕੁਛ ਕਰਨ ਦੀ ਲੋੜ ਹੀ ਨਹੀਂ ਹੈ ਨਾ, ਕਿ ਵੀਰੇ ਵੀ ਅੱਗੇ ਅਸੀਂ ਜਮ੍ਹਾਂ ਨਹੀਂ ਕਰਿਆ, ਕਦੇ ਖਰਚਾ ਨਹੀਂ ਕਰਿਆ, ਤੇ ਸਿਰਫ ਕੱਲੀਆਂ ਸੁੰਡੀ ਵਾਲੀਆਂ ਤਿੰਨ ਸਪਰੇਹਾਂ ਕਰ ਦਿੰਦਾ ਹੁੰਦਾ ਸੀ। ਤੇ ਵੀ ਐਤਕੀ ਮੇਰਾ ਮਨ ਹੈਗਾ ਸੀਗਾ ਕਿ ਯਾਰ ਐਤਕੀ ਨਾ ਖਰਚਾ ਕਰਕੇ ਦੇਖਣਾ ਵਾ ਮੱਕੀ ਤੇ ਕਿ ਝਾੜ ਕਿੰਨਾ ਵੱਧਦਾ। ਕਿ ਵਿੱਚ ਕਹਿ ਦਿੰਦੇ ਆ ਨਾ ਲੋਕ ਵੀ ਸਾਡਾ ਨਿਕਲਿਆ ਸੱਤਰ ਕੁਆਂਟਲ ਦਾ, ਗਿੱਲੀ ਸੱਤਰ ਹੋ ਗਈ, ਪਝੱਤਰ ਹੋ ਗਈ, ਆਪਣੀ ਇੱਥੇ ਤੱਕ ਨਹੀਂ ਪਹੁੰਚੀ ਸੀ। ਆਪਣੀ ਹਾਂ ਸੱਠ ਹੋਈ ਆ, ਪੰਜਾਹ ਹੋਈ ਆ, ਪਚਵੰਜਾ ਹੋਈ ਆ, ਇੰਨੀ ਕੀ ਨਿਕਲੀ ਆ। ਤੇ ਕੁਛ ਕੁ ਗਲਤੀਆਂ ਸਾਤੋਂ ਹੁੰਦੀਆਂ ਸੀ ਕਿ ਅਸੀਂ ਗਿੱਲੀ ਜ਼ਿਆਦਾ ਮੱਕੀ ਵੱਢ ਦਿੰਦੇ ਸੀ ਹਨਾ। ਤੇ ਹੁਣ ਉਹ ਚੀਜ਼ਾਂ ਨੂੰ ਕੰਟਰੋਲ ਕਰਾਂਗੇ ਕਿ ਗਿੱਲੀ ਗੁੱਲੀ ਮੱਕੀ ਵੱਢਣੀ ਬੰਦ ਕਰਾਂਗੇ ਬਿਲਕੁਲ ਹਨਾ, ਜਿਹੜੀਆਂ ਚੀਜ਼ਾਂ ਦੇ ਹੈਗੀ ਆ, ਤੇ ਉਹਨਾਂ ਨੂੰ ਲੋਟ ਕਰਕੇ ਫੇਰ ਦੇਖਦੇ ਹਾਂ। ਤੇ ਉਸ ਚੱਕਰ ਦੇ ਵਿੱਚ ਨਾ ਐਤਕੀ ਹੁਣ ਆਪਾਂ ਤਾਂ ਕਰਕੇ ਇਹਦੇ ਤੇ ਖਰਚਾ ਕਰਨ ਲੱਗਿਆ ਹੋਇਆ ਵੀ ਖਰਚਾ ਵੀ ਚਲੋ ਕਿੰਨਾ ਕੁ ਕਰ ਲਿਆ ਯਾਰ ਵੀਰੇ, ਸੁੰਡੀ ਵਾਲੀ ਕਰਨੀ ਸੀ, ਨਾਲ ਯੂਰੀਆ ਵੀ ਪਾਉਣਾ ਸੀ ਗੱਟੂ ਹਨਾ, ਤੇ ਇੱਕ ਦੋ ਚੀਜ਼ਾਂ ਹੀ ਵੱਧ ਪਈਆਂ ਨੇ, ਕੋਈ ਗੱਲ ਨਹੀਂ। ਐਤਕੀ ਜੇ ਦੇਖੋ ਜੇ ਉਹਦਾ ਆਪਾਂ ਨੂੰ ਬੈਨੀਫਿਟ ਮਿਲ ਗਿਆ ਤਾਂ ਆਪਾਂ ਨੂੰ ਕੀ ਮਾੜਾ ਯਾਰ ਦੱਸੋ।
ਠੀਕ ਨਹੀਂ? ਮੈਂ ਤਾਂ ਸਾਰੇ ਵੀਰਾਂ ਨੂੰ ਰਿਕਮੈਂਡ ਵੀ ਨਹੀਂ ਕਰਦਾ ਕਿ ਵੀਰੇ ਸਾਰੇ ਇਹ ਕਰੋ, ਹਨਾ। ਜਿਹਨੇ ਜਿਹੜੀ ਚੀਜ਼ ਕਰਨੀ ਆ ਉਹ ਕਰ ਲਓ, ਕਿਉਂਕਿ ਮੈਨੂੰ ਵੀਰ ਮੈਸੇਜ ਕਰਦੇ ਹੁੰਦੇ ਆ ਵੀ ਵੀਰੇ ਤੁਸੀਂ ਕੀ ਕੀਤਾ, ਦੂਜੀ ਕਿਹੜੀ ਕਰਦੇ ਹੋ, ਤੇ ਇਹ ਚੀਜ਼ਾਂ ਤਾਂ ਕਰਕੇ ਆਪਾਂ ਕਰ ਰਹੇ ਹਾਂ, ਨਹੀਂ ਹਨਾ ਕਿ ਆਪਾਂ ਤਾਂ ਕਿਸੇ ਨੂੰ ਕਹਿ ਵੀ ਨਹੀਂ ਰਹੇ ਵੀ ਇੰਨਾ ਕੁਝ ਕਰਨ ਦੀ ਲੋੜ ਆ। ਜਿਹਨੇ ਨਹੀਂ ਕਰਨਾ, ਜਿਹਦੀ ਮੱਕੀ ਸੋਹਣੀ ਖੜੀ ਆ, ਉਹ ਨਾ ਕਰੋ। ਤੇ ਪਰ ਮੈਨੂੰ ਲੱਗਿਆ ਕਿ ਮੈਨੂੰ ਐਤਕੀ ਕਰ, ਕਿਉਂਕਿ ਵੀਰੇ ਮੈਂ ਨਾ ਤਾਂ ਕੁਝ ਥੱਲੇ ਵਾਧੂ ਪਾਇਆ, ਨਾ ਕੁਝ ਮੈਂ ਰਿਓ 'ਚ ਮਿਲਾ ਕੇ ਪਾਉਣਾ, ਹਨਾ, ਕਿ ਜੋ ਵੀ ਕੁਝ ਰਿਓ 'ਚ ਬਣਾ, ਨਾ ਮੈਂ ਕੁਝ ਆਲੂਆਂ ਤੇ ਵੱਧ ਪਾਇਆ ਸੀ, ਨਾ ਮੈਂ ਥੱਲੇ ਸਿੱਟਿਆ ਵੀ ਥੱਲੇ ਵੀ ਇੱਕ ਗੱਟੂ ਡੀਏਪੀ ਦਾ ਪਾਇਆ, ਹਨਾ ਆਪਾਂ। ਤੇ ਮੈਨੂੰ ਐਤਕੀ ਲੱਗਦਾ, ਮੈਨੂੰ ਐਤਕੀ ਪਹਿਲਾਂ ਹੀ ਸੋਚਿਆ ਕਿ ਐਤਕੀ ਮੱਕੀ ਕਿਸੇ ਖੂੰਜੇ ਤੱਕ ਵੀ ਮਾੜੀ ਨਹੀਂ ਰੱਖਣੀ ਹੈਗੀ, ਮੱਕੀ ਪੂਰੀ ਵਧੀਆ ਬਣਾਉਣੀ ਆ। ਕਿ ਡੇਢ ਸੌ ਕਿੱਲਾ ਮੱਕੀ ਦਾ ਵਾ, ਇੱਕ ਸੌ ਇਕਵੰਜਾ ਕਿੱਲੇ ਮੱਕੀ ਦੇ ਆਪਣੇ ਕੋਲ, ਤੇ ਵੀ ਸਾਰੇ ਦੇ ਸਾਰੇ ਪੂਰੇ ਵਧੀਆ ਪਾਲਣੇ ਐਨ ਪੂਰੇ, ਹਨਾ। ਕਿ ਤਾਂ ਕਰਕੇ ਮੈਨੂੰ ਹੈਗਾ ਕਿ ਯਾਰ ਵੀ ਜਿਹੜਾ ਨੁਕਸਾਨ ਹੋਇਆ ਪਿਛਲੇ ਸਾਲ ਦੇ ਵਿੱਚ, ਹਨਾ, ਕਿ ਉਹਨੂੰ ਹੈਗਾ ਕਿ ਉਹਨੂੰ ਕਵਰ ਕਰੀਏ, ਹਨਾ, ਕਿ ਫਸਲ 'ਚੋਂ ਝਾੜ ਪੂਰਾ ਵਧੀਆ ਕੱਢੀਏ, ਹਨਾ। ਤਾਂ ਕਰਕੇ ਵੀਰੇ ਦਿਨ ਪਰ ਰਾਤ ਵੀ ਚਲੋ ਭੱਜੇ ਫਿਰਦੇ ਆ ਵੀ ਕਿਸੇ ਪਾਸਿਓਂ ਸਾਰਾ ਕੁਝ ਸਹੀ ਹੋਵੇ, ਹਨਾ। ਤੇ ਬਸ ਆਪਣਾ ਮੈਂ ਵੀਰੇ ਆਪਦੀ ਫਸਲ ਤੇ ਖਰਚਾ ਕਰ ਰਿਹਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਵੀਰੇ ਤੁਸੀਂ ਕਰੋ, ਹਨਾ। ਮੈਂ ਤਾਂ ਤਾਂ ਦੱਸ ਦਿੰਦਾ ਕਿ ਵੀਰ ਪੁੱਛ ਲੈਂਦੇ ਆ ਕਿ ਵੀਰੇ ਵੀ ਤੁਸੀਂ ਕੀ ਕੀਤਾ, ਤਾਂ ਮੈਂ ਦੱਸ ਦਿੰਦਾ। ਨਹੀਂ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਹਾਂ ਵੀਰੇ ਤੁਸੀਂ ਵੀ ਇਹ ਕਰੋ। ਵੀਰੇ ਤੁਹਾਡੀ ਮਰਜ਼ੀ ਆ, ਜਿਹੜੀ ਚੀਜ਼ ਮੈਂ ਕਰਦਾ ਉਹ ਕਰਨੀ ਕਰੋ, ਨਹੀਂ ਕਰਨੀ ਉਹ ਤੁਹਾਡੀ ਮਰਜ਼ੀ ਆ, ਹਨਾ। ਮੈਂ ਕਿਸੇ ਤੇ ਰਿਕਮੈਂਡ ਨਹੀਂ ਕਰਦਾ, ਨਾ ਅੱਜ ਤੱਕ ਕਰਿਆ ਵਾ ਨਾ ਕਰੂੰਗਾ ਕਿ ਵੀਰੇ ਤੁਸੀਂ ਆਹ ਕਰੋ। ਮੈਨੂੰ ਤਾਂ ਜੇ ਕੋਈ ਵੀਰ ਫੋਨ ਕਰਕੇ ਹੀ ਪੁੱਛਦਾ, ਆਪਾਂ ਤਾਂ ਉਹਨੂੰ ਵੀ ਘੱਟ ਤੋਂ ਘੱਟ ਖਰਚਾ ਦੱਸੀਦਾ, ਵੀਰੇ ਆਹ ਕਰ ਲਾ, ਆਹ ਕਰ ਲਾ। ਹੁਣ ਮੈਂ ਮੇਰਾ ਤਾਂ ਜੇ ਆ ਪਹਿਲੀ ਵਾਰ ਆ ਤੇ ਮੈਂ ਤਾਂ ਇੰਨਾ ਨੋਰਮਲ, ਮੈਨੂੰ ਮੈਂ ਤਾਂ ਇਹਨੂੰ ਕੁਝ ਮੰਨਦਾ ਮੰਨਦਾ ਵੀ ਨਹੀਂ। ਜਿਹੜੇ ਵੀਰ ਮੈਨੂੰ ਫੋਨ ਕਰ ਕਰਕੇ ਕਹਿੰਦੇ ਆ ਕਿ ਵੀਰੇ ਅਸੀਂ ਆਹ ਕਰਤਾ, ਅਸੀਂ ਆਹ ਚੀਜ਼ ਪਾਤੀ, ਅਸੀਂ ਆਹ ਚੀਜ਼ ਪਾਤੀ, ਹਨਾ, ਵਾਧੂ ਕਹਿੰਦੇ ਆ ਕਿ ਉਹ ਤਾਂ ਕਿੰਨੇ ਕਿੰਨੇ ਗੱਟੂ ਹੁਣ ਤੱਕ ਯੂਰੀਆ ਪੈ ਗਿਆ ਹੋਣਾ। ਹੁਣ ਆਹ ਮੈਂ ਤੁਹਾਨੂੰ ਦਿਖਾਈ ਸੀਗੀ, ਇਹ ਮੱਕੀ ਜੋ ਮੇਰੇ ਵੀਰੇ ਇੱਕ ਗੱਟੂ ਯੂਰੀਆ ਪਿਆ ਆ, ਦੇਖ ਲਓ।
ਜਿਹੜੀ ਮੱਕੀ
ਇੱਕ ਪਹਿਲੇ ਰਿਓ ਚ ਪਾਇਆ, ਇੱਕ ਆ ਜਿੱਦਣ ਮੀਂਹ ਪੈ ਗਿਆ ਅੱਧਾ ਗੱਟੂ ਉਦਣ ਪਾਇਆ, ਅੱਧਾ ਉਦੋਂ ਪਹਿਲੇ ਦਿਨ ਪਾਇਆ ਸੀ। ਦੱਸੋ ਆਪਾਂ ਤਾਂ ਮੈਂ ਤਾਂ ਯੂਰੀਆ ਵੀ ਨਹੀਂ ਨਾ ਕਈ ਹੁਣ ਐਡੇ ਕੁ ਮੱਕੀ ਨੇ ਵੀ ਕਈ ਵੀਰਾਂ ਨੇ ਤਿੰਨ ਤਿੰਨ ਗੱਟੂ ਸਿੱਟਤੇ ਆ। ਆਪਾਂ ਨਹੀਂ ਇਹੋ ਜਿਹੀਆਂ ਚੀਜ਼ਾਂ ਕਰਦੇ, ਪਰ ਹਾਂ ਐਤਕੀ ਮੱਕੀ ਤੇ ਖਰਚਾ ਕਰਕੇ ਦੇਖਣਾ ਵੀਰ ਆਪਾਂ, ਠੀਕ ਨੇ। ਮੈਂ ਕਿਸੇ ਵੀਰ ਨੂੰ ਇਹ ਨਹੀਂ ਕਹਿੰਦਾ ਕਿ ਵੀਰੇ ਤੁਸੀਂ ਵੀ ਇਹ ਚੀਜ਼ਾਂ ਕਰੋ, ਨਹੀਂ ਕਰਨੀਆਂ ਵੀਰੇ ਉਹ ਤੁਹਾਡੀ ਇੱਛਾ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਆ। ਤੇ ਚਲੋ ਹੁਣ ਮਿਲਾਂਗੇ ਕੱਲ ਨੂੰ ਨਵੇਂ ਕਿਸੇ ਪੰਗੇ ਦੇ ਵਿੱਚ, ਨਵੇਂ ਕਿਸੇ ਕੰਮ ਦੇ ਵਿੱਚ।
ਗਿਆ ਖੱਤਾ ਪੂਰਾ ਸਪਰੇ, ਬਸ ਲਾਸਟ ਗੇੜਾ ਰਹਿ ਗਿਆ, ਇੱਕ ਗੇੜਾ ਹੋਰ ਲੱਗਣਾ ਇਹਦਾ, ਪੂਰਾ ਹੋ ਗਿਆ। ਬਾਕੀ ਹੁਣ ਚਲੋ ਕੱਲ੍ਹ ਨੂੰ ਕਰਾਂਗੇ।